ਤੇ ਸਿਹਤ ਕ੍ਰਾਂਤੀ ਦਾ ਆਗਾਜ਼ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ। ਇਹ ਸਾਡਾ ਪਹਿਲਾ ਡਿਸਟ੍ਰਿਕਟ ਹਸਪੀਟਲ ਸੀ ਜਿਹਦੇ ਵਿੱਚ ਉਹਨਾਂ ਨੇ ਜਿਹੜੀਆਂ ਸਾਰੀਆਂ ਸਹੂਲਤਾਂ ਮਰੀਜ਼ਾਂ ਵਾਸਤੇ, ਇਹਦਾ ਇਨਫਰਾਸਟ੍ਰਕਚਰ ਅਪਗ੍ਰੇਡ ਕਰਕੇ ਇਹਦੇ ਵਿੱਚ ਇੰਟੈਂਸਿਵ ਕੇਅਰ ਯੂਨਿਟ ਜਿਹੜਾ ਐਮਰਜੈਂਸੀ ਸਰਵਿਸਿਜ਼, ਵੈਂਟੀਲੇਟਰ ਬੈੱਡਸ। ਪਹਿਲਾਂ ਸਾਰੇ ਪੇਸ਼ੈਂਟ ਨੂੰ ਸਾਨੂੰ ਰਜਿੰਦਰਾ ਹਸਪੀਟਲ ਭੇਜਦੇ ਸੀ, ਉੱਥੇ ਬੈੱਡਸ ਨਹੀਂ ਹੁੰਦੇ ਸੀ, ਫਿਰ ਮਾਤਾ ਕੌਸ਼ਲਿਆ 'ਚ। ਸੋ ਇਹ ਦੋਨੋਂ ਜਿਹੜਾ ਸਾਈਮਲਟੇਨੀਅਸਲੀ ਇੱਥੇ ਵੀ ਐਮਰਜੈਂਸੀ ਦੇ ਵਿੱਚ ਬੈੱਡਸ ਔਰ ਰਜਿੰਦਰਾ ਹਸਪਤਾਲ ਦੇ ਵਿੱਚ 100 ਬੈੱਡਡ ਜਿਹੜੀ ਐਮਰਜੈਂਸੀ ਆ ਵਿਦ ਵੈਂਟੀਲੇਟਰ ਬੈੱਡਸ ਤਿਆਰ ਕੀਤੀ ਗਈ ਸੀ, ਜਿਹਦੇ ਨਾਲ ਪੀਜੀਆਈ ਤੇ ਵੀ ਜਿਹੜਾ ਵਰਕਲੋਡ ਹੈ ਉਹ ਘਟਿਆ। ਔਰ ਇਹ ਇਸ ਤੋਂ ਸਿਵਾਏ ਜਿਹੜਾ ਬੱਚਿਆਂ ਵਾਸਤੇ ਜਿਹਨੂੰ ਅਸੀਂ ਨਿੱਕੂ ਕਹਿੰਦੇ ਆ, ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਔਰ ਇੱਕ ਪੀਡੀਆਟ੍ਰਿਕ ਇੰਟੈਂਸਿਵ ਕੇਅਰ ਯੂਨਿਟ, ਉਹ ਵੀ ਸ਼ੁਰੂ ਕੀਤੇ ਗਏ ਆ। ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਹਸਪੀਟਲ ਆ। ਤੁਸੀਂ ਇਹਨੂੰ, ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਔਰ ਮੈਂ ਆਪਣੇ ਜਿੰਨੇ ਵੀ ਬਾਕੀ ਡਿਸਟ੍ਰਿਕਟ ਹਸਪੀਟਲਾਂ ਦੀਆਂ ਟੀਮਾਂ ਨੂੰ ਰੈਗੂਲਰਲੀ ਵਿਜ਼ਿਟ ਵੀ ਕਰਾਉਂਦਾ। ਮੰਤਰੀ ਸਾਹਿਬ ਨੇ ਸ਼ੁਰੂਆਤ ਕੀਤੀ ਹੈ। ਮੈਂ ਸਾਰਿਆਂ ਨੂੰ ਕਹਿੰਦਾ ਕਿ ਆਓ ਆਪਾਂ ਸਾਰੇ ਪੰਜਾਬੀ, ਚਾਹੇ ਉਹ ਪੰਜਾਬ 'ਚ ਰਹਿੰਦੇ ਆ, ਕੋਈ NRI ਆ, ਸਾਡੇ NGOs ਆ, ਜਿਹੜੇ ਬਹੁਤ ਸਾਰੇ ਜਿਹੜੇ NGO ਹਸਪਤਾਲ ਵੀ ਚਲਾਉਂਦੇ ਆ, ਵੀ ਆਪਾਂ ਮਿਲ ਕੇ ਜਿਹੜਾ ਇਹਦੇ ਵਿੱਚ ਆਪਣਾ ਬਣਦਾ ਜਿਹੜਾ ਯੋਗਦਾਨ ਪਾਈਏ। ਤੇ ਮੈਂ ਇਨਵਾਈਟ ਕਰਦਾ NGOs ਨੂੰ, NRIs ਨੂੰ ਕਿ ਅਸੀਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਵੀ, ਸਿਹਤ ਦੇ ਵਿੱਚ ਵੀ, the motive should not be profit, it should be service. ਜਿਹੜੇ ਬੰਦਿਆਂ ਦਾ, ਜਿਹਨਾਂ ਦਾ ਮੋਟਿਵ ਸਰਵਿਸ ਹੈ, ਅਸੀਂ ਉਹਨਾਂ ਦਾ ਬਾਹਾਂ ਖੋਲ੍ਹ ਕੇ ਸਵਾਗਤ ਕਰਦੇ ਹਾਂ। ਆਓ ਆਪਾਂ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਬਹੁਤ ਬਹੁਤ ਤੁਹਾਡੀ ਜਾਣਕਾਰੀ ਵਾਸਤੇ ਇਹਨੂੰ ਵੀ ਤੁਸੀਂ ਹਾਈਲਾਈਟ ਕਰੋ। ਇਹ ਪਹਿਲੀ ਵਾਰੀ ਹੈ ਕਿ ਮਾਨ ਸਰਕਾਰ ਨੇ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੀਤੀ ਹੈ ਇਹਦੇ ਵਾਸਤੇ। ਉਹਦੇ ਵਿੱਚ ਹੈਲਥ ਡਿਪਾਰਟਮੈਂਟ ਲੀਡ ਡਿਪਾਰਟਮੈਂਟ ਹੈ। ਐਜੂਕੇਸ਼ਨ ਡਿਪਾਰਟਮੈਂਟ ਦਾ ਮੇਨ ਕੰਮ ਹੈ ਜਿਹੜੀਆਂ ਇਨਫੋਰਮੇਸ਼ਨ, ਐਜੂਕੇਸ਼ਨ, ਕਮਿਊਨੀਕੇਸ਼ਨ, IEC activities ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਔਰ ਇਸ ਤੋਂ ਸਿਵਾਏ ਜਿਹੜੀਆਂ ਲੋਕਲ ਬਾਡੀਜ਼ ਹੈ, ਚਾਹੇ ਅਰਬਨ ਹੈ, ਮਿਊਨਿਸਪਲ ਕਮੇਟੀ ਹੈ, ਮਿਊਨਿਸਪਲ ਕਾਰਪੋਰੇਸ਼ਨ ਹੈ, ਲੋਕ ਗ੍ਰਾਮ ਪੰਚਾਇਤ ਹੈ ਜਾਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਹੈ, ਇਹਨਾਂ ਦੇ ਨਾਲ ਵਾਟਰ ਸਪਲਾਈ, ਸੈਨੀਟੇਸ਼ਨ ਹੈ, ਇਹ ਸਾਰੇ ਮਹਿਕਮੇ ਇਕੱਠੇ ਹੋ ਕੇ ਅਸੀਂ ਕੋਆਰਡੀਨੇਟਡ ਤਰੀਕੇ ਨਾਲ ਐਫਰਟ ਕਰਦੇ ਹਾਂ। ਸਾਡਾ ਡਿਪਟੀ ਕਮਿਸ਼ਨਰ ਖੜ੍ਹਿਆ, ਰੋਪੜ 'ਚ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ, ਇੱਥੇ ਸ਼ੌਕਤ ਜੀ ਨੇ। ਸਾਡਾ ਇਸ ਵਾਰੀ ਡੇਂਗੂ ਦੇ ਕੇਸਸ ਮਤਲਬ ਲੈਸ ਦੈਨ ਹਾਫ ਹੈ ਜੀ from the previous year.
ਉਸ ਤੋਂ ਵੀ ਘੱਟ ਹੈ ਜੀ, ਤਕਰੀਬਨ 1/3 ਰਹਿ ਗਏ ਆ ਸਾਡੇ। ਔਰ ਜੇ ਤੁਸੀਂ ਦੇਖੋਗੇ ਪੰਚਕੂਲੇ 'ਚ ਕਿੰਨੇ ਕੇਸ ਆ, ਮੋਹਾਲੀ 'ਚ ਕਿੰਨੇ ਕੇਸ ਆ, ਤੁਹਾਨੂੰ ਆਪਣੇ ਆਪ ਡਿਫਰੈਂਸ ਪਤਾ ਲੱਗ ਜਾਏਗਾ। ਅਸੀਂ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕਰ ਰਹੇ ਹਾਂ। ਸੋ ਬਹੁਤ ਸਾਰੇ, ਹਰ ਇੱਕ ਚੀਜ਼ ਮਨੀ ਬੇਸਡ ਨਹੀਂ ਹੁੰਦੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਮਤਲਬ ਜਿਹੜੀ ਤੁਹਾਡੀ ਸਟ੍ਰੈਟਜੀ ਹੁੰਦੀ ਆ ਜਾਂ ਪਲੈਨਿੰਗ ਹੁੰਦੀ ਆ, ਉਹ ਵੀ ਅਸੀਂ ਡਿਫਰੈਂਟ ਲੈਵਲ ਤੇ ਕਰ ਰਹੇ ਹਾਂ। ਡਾਕਟਰ ਸਾਹਿਬ, ਇੱਕ ਗੱਲ ਮੈਂ ਸਾਫ਼ ਕਰਨੀ ਚਾਹੁੰਦਾ ਜੀ, ਜਿਹੜਾ ਪੋਲਿਊਸ਼ਨ ਹੈ ਨਾ ਜੀ, ਪਹਿਲਾਂ ਤਾਂ ਜਿਹੜਾ ਬੰਦਾ ਖੇਤ ਵਿੱਚ ਖੜਾ ਹੋਇਆ, ਸਭ ਤੋਂ ਪਹਿਲਾਂ ਧੂੰਆਂ ਉਹਨੂੰ ਇਫੈਕਟ ਕਰਦਾ, ਫਿਰ ਉਹਦੇ ਪਿੰਡ ਨੂੰ ਇਫੈਕਟ ਕਰਦਾ, ਬੱਚਿਆਂ ਨੂੰ ਔਰ ਪ੍ਰੈਗਨੈਂਟ ਲੇਡੀਜ਼ ਨੂੰ ਔਰ ਬਜ਼ੁਰਗਾਂ ਨੂੰ, ਜਿਹੜੇ ਆਲਰੇਡੀ ਇਮਿਊਨ ਕੰਪਰੋਮਾਈਜ਼ਡ ਹੈ, ਉਹਨਾਂ ਨੂੰ ਕਰਦਾ। ਔਰ ਇਹਦੇ ਨਾਲ 100 ਤੋਂ ਵੱਧ ਕਿਸਮ ਦੀਆਂ ਬਿਮਾਰੀਆਂ, ਇਨਕਲੂਡਿੰਗ ਕੈਂਸਰ, ਖਾਂਸੀ, ਜ਼ੁਕਾਮ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਕਿਨ ਰੈਸ਼, ਆਈ ਬਰਨਿੰਗ, ਇਹ ਤੁਹਾਨੂੰ ਪਤਾ ਹੈਗੀ ਆ, ਲੇਕਿਨ ਕੈਂਸਰ ਤੱਕ ਬਿਮਾਰੀਆਂ ਕਰਦੇ ਆ। ਸਾਨੂੰ ਇਹ ਸਾਰਿਆਂ ਦਾ ਸਾਡਾ ਸਾਂਝਾ ਕੰਮ ਹੈ ਜੀ। ਅਸੀਂ ਪਟਿਆਲੇ ਦੇ ਵਿੱਚ ਅਸੀਂ ਡਿਲੋਇਟ, ਉਹ ਵੀ ਐਨਜੀਓ ਹੈਗੀ ਆ ਜੀ, ਅਸੀਂ ਡਿਲੋਇਟ ਨੇ ਜਿਹੜਾ ਕੀਤਾ ਹੈਗਾ, ਉਹਨਾਂ ਨੇ ਕਿਸਾਨ ਵਿੱਚ ਐਜੂਕੇਸ਼ਨ ਵੀ ਕਰਦੇ ਆ, ਉਹ ਇਕਵਿਪਮੈਂਟ ਵੀ ਦਿੰਦੇ ਆ, ਸਰਕਾਰ ਦੇ ਰਹੀ ਆ, ਸਾਰੀ ਮਸ਼ੀਨਰੀ ਦਿਆਂਗੇ। ਮੈਂ ਕਿਸਾਨਾਂ ਨੂੰ ਕਹਿੰਦਾ ਵੀ ਆਪਾਂ ਮਿਲ ਕੇ, ਇਹ ਪੰਜਾਬ ਸਾਡਾ ਹੈ ਜੀ, ਆਪਾਂ ਇਹਨੂੰ ਆਪਾਂ ਆਪਣੇ ਨੂੰ ਜਿਹੜੀ ਹੈਗੀ ਆ, ਸਾਡੇ ਗੁਰੂਆਂ ਨੇ ਜੋ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਬੇਸਿਕ ਐਲੀਮੈਂਟਸ ਆਫ ਲਾਈਫ ਹੈ ਜੀ। ਸਾਡੀ ਹਵਾ ਸਾਫ਼ ਹੋਣੀ ਚਾਹੀਦੀ ਹੈ, ਸਾਡਾ ਪਾਣੀ ਸ਼ੁੱਧ ਹੋਣਾ ਚਾਹੀਦਾ ਹੈ ਔਰ ਜਿਹੜਾ ਖੁਰਾਕ ਹੈ ਉਹ ਟੌਕਸਿਨ ਫ੍ਰੀ ਹੋਣਾ ਚਾਹੀਦਾ, ਤਾਂ ਹੀ ਸਿਹਤ ਹੈ। ਸਿਹਤ ਕੋਈ ਦਵਾਈਆਂ ਨਾਲ ਨਹੀਂ ਆਉਂਦੀ, ਦਵਾਈਆਂ ਨਾਲ ਤਾਂ ਬਿਮਾਰੀ ਠੀਕ ਹੁੰਦੀ ਹੈ। ਸਰ, ਇੱਕ ਉਹਦੇ ਵਿੱਚ ਕੋਲੈਬੋਰੇਸ਼ਨ ਹੈ ਜੀ। ਪਹਿਲਾਂ ਤੁਸੀਂ ਸੁਣਿਆ ਹੋਣਾ ਕਿ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ, ਉਹ ਕਹਿੰਦੇ ਸੀ PPP, public private partnership. ਉਹਦੇ ਨਾਲ ਕੀ ਸੀਗਾ ਕਿ ਇੱਕ ਪ੍ਰਾਈਵੇਟ ਪਲੇਅਰ ਹੁੰਦਾ ਸੀ, ਜਿਹਦਾ ਮੇਨ ਮੋਟਿਵ ਹੁੰਦਾ ਸੀਗਾ ਪ੍ਰੋਫਿਟ। ਤੇ ਜਿਹੜੀ ਭਗਵੰਤ ਮਾਨ ਗਵਰਨਮੈਂਟ ਹੈ, ਇਹਨਾਂ ਨੇ ਇਹਦੇ ਵਿੱਚ ਚੇਂਜ ਕੀ ਕੀਤੀ ਹੈ? Public NGO participation. ਇਹਦੇ ਵਿੱਚ ਹੰਸ ਫਾਊਂਡੇਸ਼ਨ ਹੈ ਜੀ, ਜਿਹੜੇ ਕਿ ਬਹੁਤ ਅੱਛਾ ਕੰਮ ਕਰ ਰਹੇ ਆ। ਮੈਂ ਜਦੋਂ ਫਲੱਡਸ ਆਇਆ ਪੰਜਾਬ ਦੇ ਵਿੱਚ, ਉਦੋਂ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ ਸੀਗਾ, ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ, ਤੇ ਮੈਨੂੰ ਇਹ ਗੁਰਦਾਸਪੁਰ ਚ ਮਿਲੇ ਸੀ। ਮੈਂ ਦੇਖਿਆ ਕਿ ਇਹਨਾਂ ਦੀਆਂ ਜਿਹੜੀਆਂ ਮੋਬਾਈਲ ਮੈਡੀਕਲ ਯੂਨਿਟ ਸੀਗੇ, ਇਹ ਬਹੁਤ ਅੱਛੀਆਂ ਸਰਵਿਸ ਦੇ ਰਹੇ ਸੀ ਔਰ 40 ਦੇ ਕਰੀਬ ਸੀਗੀਆਂ। ਉਸ ਤੋਂ ਬਾਅਦ ਇਹਨਾਂ ਨੇ 10 ਯੂਨਿਟ ਪਟਿਆਲੇ ਵਾਸਤੇ ਵੀ, ਪਟਿਆਲਾ ਤੇ ਸੰਗਰੂਰ ਵਾਸਤੇ ਵੀ ਦਿੱਤੇ ਸਾਨੂੰ, ਉਹ ਵੀ ਬਹੁਤ ਅੱਛਾ ਸਰਵਿਸ ਕਰ ਰਹੇ ਆ। ਫਿਰ ਇਹਨਾਂ ਦੀ ਇੱਕ ਪ੍ਰਪੋਜ਼ਲ ਆਈ ਕਿ ਅਸੀਂ ਡਾਇਲਸਿਸ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ, ਤਿੰਨ ਤਿੰਨ ਮਸ਼ੀਨਾਂ ਦੇਵਾਂਗੇ। ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਪਟਿਆਲਾ ਵੱਡਾ ਸੈਂਟਰ ਆ, ਤੁਸੀਂ ਛੇ ਦਿਓ। ਕਹਿੰਦੇ ਅਸੀਂ ਛੇ ਦੇ ਦਾਂਗੇ, ਵੱਧ ਵੀ ਦੇ ਦਾਂਗੇ। ਦੇਖੋ, ਇਹਦੇ ਵਿੱਚ ਜਿਵੇਂ ਪੰਜਾਬ ਸਰਕਾਰ ਹੈ, ਉਹ ਲਗਾਤਾਰ ਤਤਪਰ ਹੈ। ਸਾਡੇ ਕੋਲੇ ਪਹਿਲੇ ਹੀ ਜਿਹੜੇ ਹੈਗੇ ਆ, ਉਹ 3000 ਡਾਇਲਸਿਸ ਸਾਡੇ ਕੋਲੇ ਅਸੀਂ ਮਤਲਬ ਕਰ ਪਾਉਂਦੇ ਹਾਂ ਹਰ ਮਹੀਨੇ, ਬਟ ਇਹਦੀ ਡਿਮਾਂਡ ਬਹੁਤ ਹੈ। ਔਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਇਹ ਪੰਜਾਬੀਆਂ ਦੇ ਗੁਰਦੇ ਕਿਉਂ ਫੇਲ ਹੋ ਰਹੇ ਆ। ਜਿਹੜਾ 90% ਕਾਰਨ ਹੈ, ਉਹ ਹੈਗਾ ਜਾਂ ਤਾਂ ਬਲੱਡ ਪ੍ਰੈਸ਼ਰ ਜ਼ਿਆਦਾ ਸੀ ਜਾਂ ਸ਼ੂਗਰ ਦੀ ਬਿਮਾਰੀ ਸੀ। ਆਹ ਦੋ ਬਿਮਾਰੀਆਂ ਕਰਕੇ ਪੰਜਾਬੀਆਂ ਦੇ ਗੁਰਦੇ ਫੇਲ ਹੋ ਰਹੇ ਆ। ਤੇ ਉਹਦੇ ਵਿੱਚ ਜਿਹੜਾ ਮਾਨ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਨਾ, ਜੋ ਕਿ ਸਾਡਾ ਦਿੱਲੀ ਦਾ ਅਰਵਿੰਦ ਕੇਜਰੀਵਾਲ ਸਰਕਾਰ ਦਾ ਟਰਾਈਡ ਐਂਡ ਟੈਸਟਡ ਮਾਡਲ ਹੈ, ਮੁਹੱਲਾ clinic, early diagnosis and treatment.
ਹੁਣ ਸਾਡੇ ਕੋਲੇ ਆਲਰੇਡੀ 872 ਆਮ ਆਦਮੀ ਕਲੀਨਿਕ ਕੰਮ ਕਰ ਰਹੇ ਆ। ਉਹਦੇ 'ਚ ਜਦੋਂ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ, ਸਾਹ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਕ੍ਰੋਨਿਕ ਆਬਸਟਰਕਟਿਵ ਏਅਰਵੇ ਡਿਜ਼ੀਜ਼, ਉਹਦੀ ਸਾਰੀਆਂ ਜਿਹੜੀਆਂ ਟ੍ਰੀਟਮੈਂਟ ਆ ਉਹ ਅਵੇਲੇਬਲ ਹੈ। ਤੇ ਮੈਂ ਉਮੀਦ ਕਰਦਾ ਕਿ ਇਹਨਾਂ ਦਾ ਜਿਹੜਾ ਲੋਡ ਘੱਟ ਹੋਏਗਾ, ਕਿਉਂਕਿ ਇਹ ਟਰਮੀਨਲ ਸਟੇਜ ਹੈ। ਹਾਈਪਰਟੈਂਸ਼ਨ ਔਰ ਡਾਇਬੈਟਿਕ ਪੇਸ਼ੈਂਟ ਵਾਸਤੇ ਉਹਦੇ ਗੁਰਦੇ ਫੇਲ ਹੋ ਜਾਣਾ, ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਣੀਆਂ, ਲੱਤ ਕੱਟੀ ਜਾਣੀ ਔਰ ਉਹਦੇ 'ਚ ਹਾਰਟ ਅਟੈਕ ਹੋ ਜਾਣਾ, ਸਟ੍ਰੋਕ ਹੋ ਜਾਣਾ, ਬ੍ਰੇਨ ਸਟ੍ਰੋਕ ਹੋ ਜਾਣਾ ਤੇ ਉਹਦੇ ਨਾਲ ਪੈਰਾਲਿਸਿਸ ਹੋ ਜਾਣਾ, ਇਹ ਟਰਮੀਨਲ ਸਟੇਜਸ ਹੈ, ਜਦੋਂ ਕਿ ਆਪਾਂ ਪੇਸ਼ੈਂਟ ਦਾ ਆਪਾਂ ਉਹਦਾ ਟ੍ਰੀਟਮੈਂਟ ਤਾਂ ਕਰ ਸਕਦੇ ਹਾਂ, ਬਟ ਉਹਦੀ ਐਕਚੁਅਲ ਰੀਹੈਬਿਲਿਟੇਸ਼ਨ, ਜਿਵੇਂ ਹੁਣ ਪੇਸ਼ੈਂਟ ਦਾ ਜਿਹਦਾ ਡਾਇਲਸਿਸ ਹੁੰਦਾ, ਉਹ ਹਰ ਹਫ਼ਤੇ ਡਾਇਲਸਿਸ ਕਰਾਉਣ ਤਾਂ ਆਏਗਾ ਨਾ, ਉਹਦੀ ਕੁਆਲਿਟੀ ਆਫ ਲਾਈਫ ਨਹੀਂ ਹੁੰਦੀ। ਸੋ that is wear ਜਿਹੜਾ ਤੁਸੀਂ ਕਹਿ ਰਹੇ ਆ, ਜਿਹੜੀ ਹੰਸ ਫਾਊਂਡੇਸ਼ਨ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹ ਲੌਡੇਬਲ ਹੈ। ਪੰਜਾਬ ਸਰਕਾਰ ਦੇ ਜਿਹੜੀ ਗੈਪ ਫੰਡਿੰਗ ਆ, ਉਹਨਾਂ ਨੇ ਸਾਨੂੰ ਟੈਕਨੀਸ਼ੀਅਨ ਦਿੱਤੇ ਆ, ਮਸ਼ੀਨਾਂ ਦਿੱਤੀਆਂ, ਬਿਲਡਿੰਗਸ ਸਾਡੇ ਕੋਲੇ ਸੀ, ਸਟਾਫ ਸਾਡਾ ਟ੍ਰੇਨਡ ਸੀ, ਸਾਡੇ ਡਾਕਟਰ ਹੈ, ਫਿਜ਼ੀਸ਼ੀਅਨ ਸਾਡੇ ਆ, ਇਹਨਾਂ ਦਾ ਵਿਜ਼ਿਟਿੰਗ ਨੈਫਰੋਲੋਜਿਸਟ ਹੋਏਗਾ। ਸੋ ਇਹ ਜਿਹੜੇ ਐਨਜੀਓ, ਮੈਂ ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਜੀ, ਇਸੇ ਤਰ੍ਹਾਂ ਸਾਡਾ ਲੁਧਿਆਣੇ ਦੇ ਵਿੱਚ ਹੈ, ਅਸੀਂ ਉੱਥੇ ਮੇਰੇ ਕਮਿਊਨਿਟੀ ਹੈਲਥ ਸੈਂਟਰ ਪਏ ਸੀ, ਜਿਹੜੇ ਅਰਬਨ ਸੀਐਚਸੀ, ਇਹ ਖਾਲੀ ਪਈ ਸੀ, ਉਹਨਾਂ ਨੇ ਵੀ ਇੱਕ ਸੈਂਟਰ ਆਫ ਐਕਸੀਲੈਂਸ ਬਣਾਇਆ। ਉੱਥੇ ਵੀ ਸਾਡੇ ਦਇਆਨੰਦ ਮੈਡੀਕਲ ਕਾਲਜ ਤੋਂ ਨੈਫਰੋਲੋਜਿਸਟ ਜਾਂਦਾ। ਹੈਲਪਫੁਲ ਐਨਜੀਓ ਨੇ ਉੱਥੇ 25 ਕੁ ਮਸ਼ੀਨਾਂ ਲਾ ਰੱਖੀਆਂ ਜੀ, ਉਹਨਾਂ ਦੀ ਬਹੁਤ ਅੱਛਾ ਸਾਡਾ ਸੈਂਟਰ ਚੱਲ ਰਿਹਾ ਉੱਥੇ। ਔਰ ਉਹਨਾਂ ਦੀ ਡਿਮਾਂਡ ਹੈ ਕਿ ਸਾਨੂੰ ਪਹਿਲਾਂ ਕਹਿੰਦੇ ਡਬਲ ਸ਼ਿਫਟ ਕਰਨ ਦਿਓ, ਹੁਣ ਕਹਿੰਦੇ ਟ੍ਰਿਪਲ ਸ਼ਿਫਟ ਕਰਨ ਦਿਓ ਕਿ ਇੰਨਾ ਜ਼ਿਆਦਾ ਰਸ਼ ਹੈ, ਤੇ ਸਾਨੂੰ ਪੰਜ ਮਸ਼ੀਨਾਂ ਹੋਰ ਲੈ ਰਹੇ ਆ ਉਹ। ਲੇਕਿਨ ਮੈਂ ਫਿਰ ਉਹੀ ਕਹਿੰਦਾ ਕਿ ਇਹਦਾ ਅਸਲੀ ਇਲਾਜ ਇਹ ਹੈ ਕਿ ਜਿਹੜੀ ਬਿਮਾਰੀ ਹੈਗੀ ਆ, ਉਹਦਾ early diagnosis and management. But ਜਿਹੜੀਆਂ ਸਾਡੇ ਇਸੇ ਤਰ੍ਹਾਂ ਨਵੇਂ ਸ਼ਹਿਰ ਦੇ ਵਿੱਚ ਹੈ, ਉੱਥੇ ਐਨਆਰਆਈਜ਼ ਆ, ਉਹ ਬਹੁਤ ਵਧੀਆ ਸੈਂਟਰ ਕਰ ਰਹੇ ਆ, ਬਰਨਾਲੇ 'ਚ ਆ, ਬਹੁਤ ਜਗ੍ਹਾ ਤੇ ਸਾਨੂੰ ਜਿਹੜੇ ਇਹ ਇੱਕ ਬਹੁਤ ਅੱਛਾ ਟ੍ਰੈਂਡ ਅਸੀਂ ਸ਼ੁਰੂ ਕੀਤਾ ਕਿ ਜਿਹੜੀਆਂ ਐਨਜੀਓਜ਼ ਦੇ ਨਾਲ ਕੋਲੈਬੋਰੇਸ਼ਨ ਹੋਵੇ। ਜਦੋਂ ਕੋਈ ਪ੍ਰਾਈਵੇਟ ਬੰਦੇ ਨਾਲ ਕੋਲੈਬੋਰੇਸ਼ਨ ਕਰੇਗਾ, ਉਹਦਾ ਮੋਟਿਵ ਕਿਤੇ ਨਾ ਕਿਤੇ ਪ੍ਰੋਫਿਟ ਹੋਏਗਾ। ਐਨਜੀਓ ਦਾ ਕੋਈ ਮੋਟਿਵ ਨਹੀਂ ਹੈ ਉਹਦੇ 'ਚ profit the. They come with a sense of service, dedication, service to the society. ਇਹ ਇੱਕ ਅਸਲੀ, ਜੇ ਮੈਂ ਕਹੂੰਗਾ ਵੀ ਜਿਹੜਾ ਐਨਜੀਓ ਦਾ ਧਰਮ ਹੈ, ਉਹ ਨਿਭਾ ਰਹੇ ਆ, ਚਾਹੇ ਹੰਸ ਫਾਊਂਡੇਸ਼ਨ ਹੈ, ਚਾਹੇ ਹੈਲਪਫੁਲ ਐਨਜੀਓ ਹੈ। ਇਹੋ ਜਿਹੇ ਐਨਜੀਓਜ਼ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਮੇਰੀ ਕੋਸ਼ਿਸ਼ ਹੈ ਕਿ ਇਹੋ ਜਿਹੇ ਐਨਜੀਓ, ਜਿਹੜੀਆਂ ਵੱਡੀਆਂ ਐਨਜੀਓ ਆ, ਜਿਹੜੀਆਂ ਆਪਣੇ ਵੱਡੇ ਹਸਪਤਾਲ ਚਲਾਉਂਦੀਆਂ ਚੈਰੀਟੇਬਲ, ਉਹਨਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਅਸੀਂ ਮੈਡੀਕਲ ਕਾਲਜ ਬਾਰੇ ਵੀ ਸੋਚ ਸਕਦੇ ਹਾਂ ਕਿ ਸਾਡਾ ਸਿਵਲ ਹਸਪਤਾਲ ਹੋ ਗਿਆ, ਉਹਨਾਂ ਦਾ ਚੈਰੀਟੇਬਲ ਹਸਪਤਾਲ ਹੋ ਗਿਆ, so we can start medical colleges with the same spirit ਕਿ ਲੋਕਾਂ ਦੀ ਸੇਵਾ ਕਰਨੀ ਹੈ, ਉਹਦੇ ਚੋਂ ਪ੍ਰੋਫਿਟ ਨਹੀਂ ਕਮਾਉਣਾ। ਸੋ ਮੈਂ ਤੁਹਾਡੇ ਥਰੂ, ਮੀਡੀਆ ਦੇ ਥਰੂ ਮੇਰੀ ਆਵਾਜ਼ ਲੋਕਾਂ ਤੱਕ ਪਹੁੰਚੇਗੀ, ਐਨਜੀਓਜ਼ ਤੱਕ ਪਹੁੰਚੇਗੀ, ਐਨਆਰਆਈ ਤੱਕ ਪਹੁੰਚੇਗੀ। ਸੋ ਇਹ ਇੱਕ ਬੈਟਰ ਤਰੀਕਾ ਕੰਮ ਕਰਨ ਦਾ। ਸੋ ਮੈਂ ਹੰਸ ਫਾਊਂਡੇਸ਼ਨ ਦਾ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ, ਸਿਵਲ ਸਰਜਨ, ਸਾਡੇ medical superintendent, they are working as a team. ਸਾਡੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਤੋਂ ਜਿਹੜੀ ਸਾਡੀ ਟੀਮ ਹੈ। ਸੋ ਅਲਟੀਮੇਟਲੀ ਮੈਨੂੰ 1.5 ਸਾਲ ਬਾਅਦ ਇਹ ਹੋਇਆ ਵੀ I have been able to put in place a mechanism ਜਿਹੜਾ ਕਿ ਡਿਲੀਵਰ ਕਰ ਰਿਹਾ। ਆਉਣ ਵਾਲੇ ਸਮੇਂ 'ਚ ਤੁਸੀਂ ਇਸ ਤਰ੍ਹਾਂ ਦੇ ਹੋਰ ਬਹੁਤ ਇਨੀਸ਼ੀਏਟਿਵ ਦੇਖੋਗੇ ਹੈਲਥ ਦੇ ਵਿੱਚ। ਸਟ੍ਰੋਕ ਦੇ ਸ਼ੁਰੂ ਹੋ ਰਿਹਾ, ਸਟੈਮੀ ਦਾ ਜਿਹੜਾ ਹਾਰਟ ਦਾ ਪਹਿਲਾਂ ਚੱਲ ਰਿਹਾ ਹੈਗਾ, ਇਹਦਾ ਨੈਫਰੋਲੋਜੀ ਦਾ ਹੋ ਗਿਆ। ਸੋ ਅਸੀਂ ਇਹਨਾਂ ਦੀ ਕੋਲੈਬੋਰੇਸ਼ਨ ਕਰਕੇ ਔਨ ਜੌਬ ਟ੍ਰੇਨਿੰਗ ਜਿਹੜੀ ਹੈਗੀ ਆ, ਡਾਕਟਰਸ ਦੀ ਟ੍ਰੇਨਿੰਗ ਵੀ ਕਰਾਂਗੇ। Doctors will also benefit, ਸਮਾਜ ਦਾ ਭਲਾ ਹੋਏਗਾ।
ਔਰ ਇਹੀ ਜਿਹੜਾ ਹੈਗਾ ਮਾਨ ਸਰਕਾਰ ਜਿਹੜੀ ਹੈਗੀ ਆ, ਜੋ ਅਰਵਿੰਦ ਕੇਜਰੀਵਾਲ ਦੀ ਨਵੀਂ ਕਿਸਮ ਦੀ ਜਿਹੜੀ ਰਾਜਨੀਤੀ ਆ, ਉਹ ਇਹੀ ਆ ਕਿ ਲੋਕਾਂ ਦੀ ਸੇਵਾ ਕਰਨੀ ਆ, ਆਪਾਂ ਸਾਰਿਆਂ ਦਾ ਇੱਕ ਕਾਮਨ ਆਪਣਾ ਫਰਜ਼।
ਡਾਕਟਰ ਸਾਹਿਬ।